ਪੰਜਾਬ ਦੇ ਵਿੱਚ ਸਨਾਤਨ ਨੂੰ ਕਿਵੇਂ ਖਤਮ ਕੀਤਾ ਜਾ ਰਿਹਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਨਿਰਮਲ ਪੰਚਾਇਤੀ ਖਾੜਾ ਮਾਰਿਆ ਸਿੱਕਾ ਜਗਤ ਮੇ, ਨਾਨਕ ਨਿਰਮਲ ਪੰਥ ਚਲਾਇਆ। ਇਹ ਉਹ ਪੰਥ ਆ ਜੋ ਗੁਰੂ ਨਾਨਕ ਸਾਹਿਬ ਨੇ ਹੱਥੀਂ ਚੱਲਿਆ ਹੋਇਆ, ਗੁਰੂ ਨਾਨਕ ਸਾਹਿਬ ਦੇ ਬੋਲਾਂ ਤੋਂ ਚੱਲਿਆ। ਲੇਕਿਨ ਇਹਨੂੰ ਖਤਮ ਕਿਉਂ ਕੀਤਾ ਜਾ ਰਿਹਾ? ਕਿਉਂਕਿ ਇਹ ਭਗਵਾ ਪਾਉਂਦੇ ਨੇ ਤਾਂ ਖਤਮ ਕੀਤਾ ਜਾ ਰਿਹਾ। ਇਹ ਤਿਲਕ ਦੀ ਗੱਲ ਕਰਦੇ ਨੇ, ਇਹ ਸਨਾਤਨ ਦੀ ਗੱਲ ਕਰਦੇ ਨੇ, ਵੇਦਾਂ ਦੀ ਗੱਲ ਕਰਦੇ ਨੇ, ਗੀਤਾ ਦੀ ਗੱਲ ਕਰਦੇ ਨੇ, ਰਮਾਇਣ ਦੀ ਗੱਲ ਕਰਦੇ ਨੇ। ਇਸ ਗੱਲ ਕਰਕੇ ਪੰਜਾਬ ਦੇ ਵਿੱਚ ਜਿਹੜੇ ਕੱਟੜਪੰਥੀ ਖਾਲਿਸਤਾਨੀ ਮੂਵਮੈਂਟ ਦੇ ਜਿਹੜੇ ਲੋਕ ਨੇ, ਕਦੇ ਗਊਆਂ ਨੂੰ ਟਾਰਗੇਟ ਕਰਿਆ ਜਾ ਰਿਹਾ, ਕਿਤੇ ਪ੍ਰਵਾਸੀ ਉਹਨਾਂ ਨੂੰ ਨਾਮ ਦਿੱਤਾ ਜਾ ਰਿਹਾ ਕਿ ਇਹ ਪ੍ਰਵਾਸੀ ਨੇ। ਜਿਹੜੇ ਯੂਪੀ ਬਿਹਾਰ ਤੋਂ ਆਏ ਹੋਏ ਲੋਕ ਨੇ, ਉਹ ਇਸੇ ਦੇਸ਼ ਦੇ ਵਾਸੀ ਨੇ, ਨਾ ਕਿ ਪ੍ਰਵਾਸੀ ਨੇ। ਕਦੇ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਹਰ ਇੱਕ ਚੀਜ਼ ਨੂੰ ਇਸ ਤਰੀਕੇ ਨਾਲ ਇੱਕ ਟੇਢੇ ਢੰਗ ਨਾਲ ਪੰਜਾਬ ਦੇ ਵਿੱਚ ਪੰਜਾਬ ਨੂੰ ਗੁਲਾਮੀ ਦੀ ਵੱਲ ਲੈ ਕੇ ਜਾ ਰਿਹਾ। ਕਿ ਪੰਜਾਬ ਦਾ ਸਨਾਤਨੀ, ਕਿਆ ਪੰਜਾਬ ਦਾ ਹਿੰਦੂ, ਪੰਜਾਬ ਦਾ ਜੋ ਸਿੱਖ ਅੱਜ ਦੇਸ਼ ਦੇ ਨਾਲ ਰਹਿਣਾ ਚਾਹ ਰਿਹਾ, ਕਿਆ ਉਹ ਕਸ਼ਮੀਰਾ ਸਿੰਘ ਭੂਰੀ ਵਰਗੇ ਜਿਹੜੇ ਠੱਗ ਦੇ ਨਾਲ ਜਾਊਗਾ? ਨਹੀਂ, ਇਹ ਨਹੀਂ ਹੋ ਸਕਦਾ। ਪੰਜਾਬ ਦੇ ਵਿੱਚ ਮੈਂ ਇਹਨਾਂ ਸੰਤ ਮਹਾਂਪੁਰਖ ਮੇਰੇ ਨਾਲ ਬੈਠੇ ਨੇ, ਅਸੀਂ ਅੱਜ ਇਹ ਗੱਲ ਕਹਿ ਰਹੇ ਹਾਂ ਕਿ ਪੰਜਾਬ ਤੋਂ ਸਨਾਤਨ ਦੀ ਅਗਵਾਈ ਨਿਰਮਲ ਅਖਾੜਾ ਕਰਦਾ ਆ ਰਿਹਾ। ਪੰਜਾਬ ਦੇ ਵਿੱਚ ਕੋਈ ਸਨਾਤਨ ਤੇ ਆਂਚ ਆਵੇ, ਵੱਖ-ਵੱਖ ਜਿੰਨੀਆਂ ਵੀ ਸੰਪਰਦਾ ਨੇ, ਚਾਹੇ ਗਊ ਰਕਸ਼ਾ ਦਲ ਨੇ, ਚਾਹੇ ਉਹ ਮੈਂ ਕਹਾਂਗਾ ਚਾਹੇ ਉਹ ਕਿਸੇ ਵੀ ਹਿੰਦੂ ਤਖਤ ਤੇ ਹੋਣ, ਅਖਾੜੇ ਹੋਣ, ਭੇਖ 'ਚ ਹੋਣ, ਮੱਠ ਹੋਣ, ਅੱਜ ਉਹ ਬ੍ਰਾਹਮਣ ਪੰਡਤ ਹਰ ਉਹ ਇੱਕ ਰਾਮਚੰਦਰ ਭਗਵਾਨ ਨੂੰ ਮੰਨਣ ਵਾਲੇ ਨੂੰ ਅੱਜ ਇੱਕ ਆਵਾਜ਼ ਦੀ ਉਠਾਉਣ ਦੀ ਲੋੜ ਹੈ। ਕਿਉਂ? ਕਿਉਂਕਿ ਪੰਜਾਬ ਦੇ ਵਿੱਚ ਪੰਜਾਬ ਦੀਆਂ ਸਰਕਾਰਾਂ ਇਹਨਾਂ ਨਿਰਮਲਿਆਂ ਨੂੰ ਛੱਡ ਕੇ ਕੁਝ ਕਸ਼ਮੀਰਾ ਸਿੰਘ ਨੂੰ ਨੇੜੇ ਲਾ ਕੇ ਪੰਜਾਬ ਦੇ ਵਿੱਚ ਕਿਵੇਂ ਕਬਜ਼ੇ ਕਰਾਏ ਜਾ ਰਹੇ ਨੇ ਕਿ ਪੰਜਾਬ ਦੇ ਵਿੱਚ ਸਿੱਖ ਤੇ ਸਨਾਤਨ ਦਾ ਜਿਹੜਾ ਮੇਲ ਹੈ, ਉਹ ਸਿਰਫ ਤੁਹਾਨੂੰ ਨਾ ਕੱਟੜਪੰਥੀ ਮਸ਼ੀਨਰੀਆਂ ਕੋਲ, ਗੜਗੱਜ ਵਰਗਿਆਂ ਕੋਲ ਨਹੀਂ ਮਿਲਣਾ। ਤੁਹਾਨੂੰ ਉਹਦਾ ਮੇਲ ਤੁਹਾਨੂੰ ਢੱਡਰੀਆਂ ਦੀ ਸਟੇਜ ਤੇ ਨਹੀਂ ਮਿਲਣਾ, ਤੁਹਾਨੂੰ ਉਹਨਾਂ ਦਾ ਮੇਲ ਉਹਨਾਂ ਟਕਸਾਲਾਂ 'ਚ ਨਹੀਂ ਮਿਲਣਾ। ਤੁਹਾਨੂੰ ਉਹਨਾਂ ਦਾ ਜੇ ਮੇਲ ਮਿਲੂਗਾ ਤਾਂ ਇਹਨਾਂ ਨਿਰਮਲਿਆਂ ਕੋਲ ਮਿਲੂਗਾ, ਜਿੱਥੇ ਸਿੱਖ ਤੇ ਸਨਾਤਨ ਦੀ ਗੱਲ ਹੁੰਦੀ ਆ, ਜਾਂ ਤੁਹਾਨੂੰ ਨਿਹੰਗ ਜਥੇਬੰਦੀਆਂ ਦੇ ਵਿੱਚ ਮਿਲੂਗਾ ਜਿੱਥੇ ਸਿੱਖ ਤੇ ਸਨਾਤਨ ਦੀ ਗੱਲ ਹੁੰਦੀ ਆ। ਇਹ ਪੰਜਾਬ ਸਰਕਾਰ ਨਾਲ ਹੀ ਕਾਰ ਸੇਵਾ ਪ੍ਰਸ਼ਾਸਨ ਮਿਲ ਕੇ ਪੰਜਾਬ ਦੇ ਵਿੱਚ ਸਨਾਤਨ ਤੇ ਹਿੰਦੂਆਂ ਨੂੰ ਡਰਾ ਕੇ, ਧਮਕਾ ਕੇ, ਟੇਢੇ ਢੰਗ ਨਾਲ ਹਰ ਸ਼ਾਮ ਦਾਮ ਦੰਡ ਭੇਦ ਕਰਕੇ ਇਹ ਕਬਜ਼ੇ ਕਰਾਏ ਜਾ ਰਹੇ ਨੇ। ਜਿਹੜੇ ਸਨਾਤਨ ਨੂੰ ਰਿਪਰੈਜ਼ੈਂਟ ਕਰਦੇ ਗੁਰਦੁਆਰੇ ਨੇ, ਜਿਹੜੇ ਕੁਝ ਰਹਿ ਚੁੱਕੇ ਨੇ, ਅਸੀਂ ਉਹਨਾਂ ਨੂੰ ਖਤਮ ਨਹੀਂ ਹੋਣ ਦੇਣਾ। ਜਿਹੜੇ ਉਹਨਾਂ ਨੇ ਕਸ਼ਮੀਰੇ ਵਰਗੇ ਬਦਮਾਸ਼ਾਂ ਨੇ ਲੈ ਲਏ ਨੇ, ਅਸੀਂ ਉਹਨਾਂ ਨੂੰ ਵਾਪਸ ਲੈਣ ਵਾਸਤੇ ਅੱਜ ਇੱਥੇ ਤੇ ਇੱਕ ਉਸ ਮੁਹਿੰਮ ਦਾ ਆਗਾਜ਼ ਕਰ ਰਹੇ ਹਾਂ ਜਿਹੜੀ ਪੂਰੀ ਦੁਨੀਆ 'ਚ ਜਾਏਗੀ। ਮੈਂ ਦੇਸ਼ ਦੇ ਪ੍ਰਧਾਨ ਮੰਤਰੀ, ਜੇ ਤੁਸੀਂ